ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਮੈਂ ਅੱਜ ਤੁਹਾਨੂੰ ਸਿਖਾਉਣ ਜਾ ਰਹੀ ਹਾਂ ਕਿ ਧਾਗਾ ਕਿਵੇਂ ਬੁਣਦੇ ਨੇ ਗਾਇਸ। ਮੈਂ ਇੱਥੇ ਇੱਕ ਲੈ ਲਿਆ ਧਾਗਾ ਗਾਇਸ ਹੁਣ, ਤੇ ਇਹਨੂੰ ਮੈਂ ਇੱਕ ਦਿੱਤੀ ਹੈ ਗੰਢ ਗਾਇਸ। ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਮੈਂ ਗੰਢ ਦਿੱਤੀ ਹੈ ਨਾ। ਤੁਸੀਂ ਉੱਦਾਂ ਉੱਦਾਂ ਦੇ ਦੇਣੀ ਗੰਢ ਹੈ ਨਾ। ਤੇ ਜਿਹੜਾ ਇੱਧਰ ਸਾਈਡਲਾ ਧਾਗਾ ਗਾਇਸ, ਉਹਨੂੰ ਆਪਾਂ ਥੱਲੇ ਉਹਨਾਂ ਕਰਕੇ ਨਾ ਉਹਦੇ ਵਿੱਚੋਂ ਦੀ ਕੱਢ ਕੱਢ ਕੇ ਵੀ ਐਂ ਆਪਾਂ ਨਾ ਕਰੀ ਜਾਣਾ ਗਾਇਸ। ਤੁਸੀਂ ਧਿਆਨ ਨਾਲ ਦੇਖਣਾ ਜੇ ਤੁਸੀਂ ਬੁਣਨਾ ਚਾਹੁੰਦੇ ਹੋ ਤਾਂ ਦੇਖ ਕੇ ਤੁਸੀਂ ਦੇਖ ਸਕਦੇ ਹੋ। ਦੇਖੋ, ਹੁਣ ਮੈਂ ਇੱਧਰੋਂ ਵਿੱਚੋਂ ਕੱਢਤਾ ਗਾਇਸ, ਦੇਖੋ ਦੇਖੋ ਸਹੀ ਕੱਢਤਾ। ਤੇ ਬਸ ਆਪਾਂ ਇੱਦਾਂ ਇੱਦਾਂ ਹੀ ਕਰਦਾ ਕਰਦੇ ਜਾਣਾ। ਦੇਖੀ, ਹੁਣ ਮੈਂ ਹੋਰ ਦੇ ਦੇਣੀ ਆ। ਦੇਖੋ ਗੰਢ ਗਾਇਸ, ਦੇਖੋ ਉਧਰ ਮੈਂ ਹੋਰ ਕਰਤਾ ਇੱਕ ਪਾਸੇ। ਇੱਦਾਂ ਹੀ ਇੱਦਾਂ ਹੀ ਸਟੈਪ ਬਾਏ ਸਟੈਪ ਆਪਾਂ ਕਰਦੇ ਜਾਣਾ। ਦੇਖੋ ਦੇਖੋ ਗਾਇਸ, ਧਿਆਨ ਨਾਲ ਦੇਖੋ। ਦੇਖੋ ਗਾਇਸ, ਉੱਤੋਂ ਦੀ ਹੋਰ ਐਂ ਗੰਢ ਕੱਢੀ ਜਾਣੀ, ਕੱਢੀ ਜਾਣੀ ਗਾਇਸ। ਆਪਾਂ ਜ਼ਿਆਦਾ ਗੰਢ ਨਹੀਂ ਦੇਣੀ, ਆਪਾਂ ਥੋੜ੍ਹਾ ਘਣਾ ਚੁਗਾਦਾ ਛੱਡ ਕੇ ਉਹਦੇ ਵਿੱਚੋਂ ਦੀ ਧਾਗਾ ਕੱਢ ਦੇਣਾ ਹੈ ਕਰ ਕਰਕੇ। ਦੇਖੋ ਗਾਇਸ, ਧਿਆਨ ਨਾਲ ਦੇਖੋ ਗਾਇਸ। ਜੇ ਤੁਹਾਨੂੰ ਹੈਲਪਫੁਲ ਲੱਗੀ ਤੇ ਵੀਡੀਓ ਗਾਇਸ ਕਰਿਓ ਲਾਈਕ, ਕਮੈਂਟ, ਸ਼ੇਅਰ, subscribe ਵੀ ਕਰ ਲਿਓ ਗਾਇਸ, ਤੁਹਾਡੀ ਮਰਜ਼ੀ ਆ। ਦੇਖੋ, ਇੱਦਾਂ ਇੱਦਾਂ ਕਰਦੇ ਜਾਣਾ। ਮੈਂ ਕਰ ਰਹੀ ਹਾਂ, ਇੱਦਾਂ ਕਰ ਰਹੀ ਹਾਂ। ਦੇਖੋ ਗਾਇਸ, ਇੱਥੇ ਮੇਰੇ ਥੋੜ੍ਹਾ ਘਣਾ ਤਾਂ ਬਣ ਹੀ ਗਿਆ ਗਾਇਸ। ਦੇਖੋ, ਇਹਦੇ 'ਚ ਗਾਇਸ ਹੱਥ ਵੀ ਦੁਖਣ ਲੱਗ ਜਾਂਦੇ ਨੇ ਜ਼ਿਆਦਾ ਬਰੀਕ ਬਰੀਕ ਆਪਾਂ ਕਰਨਾ, ਥੋੜ੍ਹਾ ਖਿੱਚ ਖਿੱਚ ਕੇ। ਦੇਖੋ ਗਾਇਸ, ਇੱਦਾਂ ਹੀ ਕਰਦੇ ਜਾਣਾ ਆਪਾਂ। ਦੇਖੋ, ਇੱਥੇ ਮੇਰੇ ਥੋੜ੍ਹਾ ਘਣਾ ਬਣ ਕੇ ਤਾਂ ਅੱਧਾ ਤਾਂ ਤਿਆਰ ਹੋ ਗਿਆ ਸੀ। ਆ ਮੈਂ ਕੁਛ ਕੁ ਦਿਖਾ ਰਹੀ ਹਾਂ ਤੁਹਾਨੂੰ ਵੀ। ਦੇਖੋ ਗਾਇਸ, ਬਣ ਗਿਆ ਇੱਥੇ ਚੱਕ ਕੇ। ਦੇਖੋ, ਇੱਦਾਂ ਬਣ ਗਿਆ ਸੀ। ਇੱਥੋਂ ਮੈਂ ਥੋੜ੍ਹੀ ਕਰਤੀ ਵੀਡੀਓ, ਇਹ ਟਾਈਮ ਬਹੁਤ ਹੋ ਰਿਹਾ ਸੀ। ਦੇਖੋ ਗਾਇਸ, ਇੱਦਾਂ ਇੱਦਾਂ ਹੀ ਕਰਦੇ ਜਾਣਾ ਆਪਾਂ। ਦੇਖੋ, ਹਾਂਜੀ, ਜਦੋਂ ਆਪਾਂ ਬਸ ਐਂਡ ਬਣਾਉਣਾ ਨਾ, ਉਦੋਂ ਮਤਲਬ ਉਹਨੂੰ ਗੰਢ ਦੇ ਦੇਣੀ। ਦੇਖੋ ਗਾਇਸ, ਇੱਥੇ ਮੈਂ ਦੇਤੀ ਆ। ਦੇਖੋ, ਆ ਤਿਆਰ ਹੋ ਗਿਆ। ਦੇਖੋ ਗਾਇਸ, ਤੁਹਾਡੇ ਅੱਖਾਂ ਦੇ ਮੂਹਰੇ। ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਮੈਂਟ ਕਰਿਓ।